ਐਵਰੀ ਟਾਈਮ ਆਪਾਂ ਹਾਜ਼ਰ ਹਾਂ ਜੀ।
ਅੱਜ ਤਾਂ ਜਮਾਂ ਹੀ ਕਮਾਲ ਹੀ ਹੋ ਗਈ ਜੀ, ਸਿਰੇ ਹੀ ਲੱਗ ਗਿਆ। ਆਪਣੀ ਦੁਨੀਆ ਦਾ ਪੂਰਾ ਸੁਪਰਸਟਾਰ Diljit Dosanjh ਆਪਾਂ ਨੂੰ ਮਿਲੂਗਾ ਜੀ, ਤੁਹਾਡੇ ਨਾਲ ਵੀ ਮੁਲਾਕਾਤ ਕਰਾਉਣੇ ਆ ਬਾਈ ਦੀ। ਜਮਾਂ ਸਿਰੇ ਹੀ ਹੋ ਗਿਆ ਜੀ, ਦਲਜੀਤ ਦੋਸਾਂਝ ਬਾਈ ਨੂੰ ਮਿਲਾਉਨੇ ਆ। ਆਜੋ, ਪਹਿਲਾਂ ਸਾਰਾ ਆ ਦਿਖਾ ਦਿਓ ਜੀ, ਆਲੇ ਦੁਆਲੇ ਲੋਕੇਸ਼ਨ ਦਿਖਾ ਦਿਓ ਕਿੱਥੇ ਖੜੇ ਆ। ਯਾਰ ਅੱਜ ਤਾਂ ਨਾ ਸਾਡੇ ਤੋਂ ਖੁਸ਼ੀ ਬਸ ਸਾਂਭੀ ਨਹੀਂ ਜਾਂਦੀ ਹੈਗੀ ਵੀ ਦਲਜੀਤ ਦੋਸਾਂਝ ਬਾਈ ਸਾਨੂੰ ਮਿਲਣ ਜਾ ਰਹੇ। ਤੁਹਾਡੇ ਨਾਲ ਵੀ ਸਾਰੀ ਗੱਲਬਾਤ ਕਰਾਵਾਂਗੇ ਬਾਈ ਦੀ। ਤੇ ਮੈਂ ਕਹਿੰਦਾ ਯਾਰ ਸਾਡੇ ਤੋਂ ਨਾ ਚਾਅ ਨਹੀਂ ਚੱਕਿਆ ਜਾ ਰਿਹਾ। ਉਹ ਖੜਾ ਜੀ ਸਾਹਮਣੇ ਬਾਈ, ਇੰਨੀ ਕੁ ਦੂਰੀ ਹੈ ਦਲਜੀਤ ਬਾਈ ਤੋਂ। ਤੇ ਅੱਜ ਬਸ ਯਾਰ ਤੁਹਾਨੂੰ ਸਾਰਾ ਕੁਝ ਦੱਸਦੇ ਆ ਵੀ ਕਿਵੇਂ ਬਾਈ ਮਿਲਿਆ, ਕਿਵੇਂ ਨਾ। ਸਾਰੀ ਲੋਕੇਸ਼ਨ ਤੁਸੀਂ ਚੈੱਕ ਕਰ ਲਓ ਆਲੇ ਦੁਆਲੇ। ਬਾਈ ਦਾ ਸ਼ੋਅ ਹੈ ਜੀ ਇੱਥੇ, ਉਹ ਖੜਿਆ ਬਾਈ ਸਾਹਮਣੇ। ਇੰਨਾ ਡਾਊਨ ਟੂ ਅਰਥ ਬੰਦਾ ਯਾਰ ਜ਼ਿੰਦਗੀ ਦੇ ਵਿੱਚ ਅੱਜ ਤੱਕ ਨਹੀਂ ਦੇਖਿਆ। ਲੈ ਆਜੋ, ਤੁਹਾਨੂੰ ਵੀ ਮਿਲਾਉਂਦੇ ਆ, ਫਿਰ ਗੱਲਬਾਤ ਕਰਾਉਂਦੇ ਆ ਉਹਨਾਂ ਦੀ ਟੀਮ ਨਾਲ ਤੇ ਬਾਈ ਨਾਲ। ਤੁਸੀਂ ਆਪ ਕਹੋਗੇ ਵੀ ਯਾਰ ਕੀ ਦਲਜੀਤ ਦੋਸਾਂਝ ਬਾਈ ਇੰਨਾ ਜ਼ਿਆਦਾ ਯਾਰ ਨਾਰਮਲ ਸੁਭਾਅ ਦਾ ਬੰਦਾ ਹੈ, ਐਵੇਂ ਹੀ ਖੜਾ ਰਹਿੰਦਾ। ਠੀਕ ਹੈ, ਆਹ ਦੇਖੋ ਜੀ, ਆਜੋ ਮਿਲਾਈਏ ਫਿਰ, ਆਜੋ ਕਿਹੜਾ ਜਲਦੀ ਆਜੋ। ਲੈ ਵੀ ਆਜੋ ਜੀ, ਆ ਰਹੇ ਜੀ ਦਲਜੀਤ ਦੋਸਾਂਝ ਭਾਜੀ ਸਾਹਮਣੇ ਤੁਹਾਡੇ ਖੜੇ ਨੇ। ਹੈਲੋ ਭਾਜੀ, ਕਿਵੇਂ ਹੋ ਜੀ?
ਵਧੀਆ ਵਧੀਆ ਜੀ, ਮੈਂ ਬਹੁਤ ਵਧੀਆ।
ਕਿਵੇਂ ਹੋ, ਠੀਕ ਹੋ ਜੀ? ਲਓ ਜੀ, ਚੱਕ ਦਈਏ ਫਿਰ ਪੜਦੇ ਸਾਰੇ, ਮਿਲਾ ਦਈਏ ਫਿਰ ਦਲਜੀਤ ਬਾਈ ਨੂੰ ਤੁਹਾਨੂੰ। ਲੈ ਬਾਈ ਜੀ, ਕਰਾਓ ਜੀ ਦਰਸ਼ਨ ਮਾੜੇ ਜੇ। ਚੱਕੋ ਜੀ, ਆ ਗਏ ਜੀ ਦੋਸਾਂਝਾ ਵਾਲੇ ਦਲਜੀਤ ਦਲਜੀਤ Diljit Dosanjh ਜੀ। ਪੂਰੀ ਆਪਣੇ ਵਰਲਡ ਦੇ ਮੈਂ ਕਹਿੰਦਾ ਵੀ ਸੁਪਰਸਟਾਰ ਨੇ ਤੇ ਇੰਨੇ ਨਰਮ ਸੁਭਾਅ ਨਾਲ ਮਿਲੇ ਨੇ ਸਾਨੂੰ। ਕਿਉਂ ਸ਼ਰਮਾ ਜੀ?
ਹਾਂ ਜੀ, ਰੂਹ ਖੁਸ਼ ਹੋ ਗਈ ਜੀ ਮਿਲ ਕੇ ਇਹਨਾਂ ਨੂੰ।
ਕਿੰਨਾ ਆਪਾਂ ਨੂੰ ਚਾਅ ਸੀ ਵੀ ਮਿਲ ਗਈ ਆਪਾਂ ਦਲਜੀਤ ਬਾਈ ਨੂੰ।
ਹਾਂ, ਦਿਲੋਂ ਇੱਛਾ ਤੇ ਜੀ ਮਿਲਦੀ।
ਠੀਕ ਹੈ, ਇਹ ਹੁੰਦਾ ਜੀ ਸਬੱਬ ਬਣਾਇਆ ਸਾਡੇ ਭਰਾ ਹੋਰਾਂ ਨੇ। ਤੇ ਜੀ ਸਾਰੀ ਗੱਲਬਾਤ ਦੱਸ ਦਿਓ ਜੀ ਫਿਰ ਦਲਜੀਤ ਜੀ ਤੁਸੀਂ ਆਪ ਹੀ।
ਪਹਿਲਾਂ ਤਾਂ ਤੁਹਾਡੀ ਟੀਮ, ਜਿਹੜੇ ਮੇਰੇ ਵੀਰ ਭਰਾ ਨੇ, ਸਤਿ ਸ੍ਰੀ ਅਕਾਲ ਜੀ ਉਹਨਾਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਮੇਰਾ ਮੋਬਾਈਲਾਂ ਦਾ ਕੰਮ ਹੈ ਅਬੋਹਰ ਦੇ ਵਿੱਚ।
ਹਾਂਜੀ।
ਤੇ ਜਿਹੜੇ ਮੰਨ ਲਓ ਕਸਟਮਰ ਆਉਂਦੇ ਆ, ਉਹ ਕਹਿੰਦੇ ਸੀ ਵੀ ਬਾਈ ਜੀ ਤੁਹਾਡੀ ਸ਼ਕਲ ਮਿਲਦੀ ਹੈ ਯਾਰ ਦਲਜੀਤ ਨਾਲ ਬਹੁਤ ਜ਼ਿਆਦਾ।
ਹਾਂਜੀ।
ਮੈਂ ਕਿਹਾ ਕੀ ਕਰੀਏ ਬੋਲੋ ਫਿਰ। ਕਹਿੰਦੇ ਵੀਰੇ ਤੁਸੀਂ ਨੂੰ ਮਿਲੇ। ਮੈਂ ਕਿਹਾ ਵੀਰੇ ਉਹ ਕਿਹੜਾ ਦਸ ਮੋਗੇ ਬੈਠਾ ਜਿਹੜਾ ਆਪਾਂ ਨੂੰ ਮਿਲੀਏ, ਵੀ ਬਹੁਤ ਦੂ- ਦੂਰ ਦੁਰਾਡਾ ਹੈ ਯਾਰ, ਬਹੁਤ ਵੱਡਾ ਲੈਵਲ ਹੈ, ਆਪਾਂ ਉਹਦੇ ਤੱਕ ਪਹੁੰਚਣਾ ਮੁਸ਼ਕਲ ਹੈ। ਬਾਕੀ ਕਹਿੰਦਾ ਵੀਰੇ ਸਿਫਾਰਿਸ਼ ਲਾ ਦਿੰਦੇ ਆ। ਮੈਂ ਕਿਹਾ ਨਹੀਂ ਵੀਰੇ, ਇਹੋ ਜਿਹਾ ਕੋਈ ਕੰਮ ਨਹੀਂ ਕਰਨਾ। ਹਾਂ, ਜੇ ਤੁਸੀਂ ਕਹਿੰਦੇ ਹੋ ਵੀ ਉਵੇਂ ਦਾ ਮੈਂ ਲੁੱਕ ਰੱਖਾਂ ਜਾਂ ਆਪਾਂ ਪਰਫੋਰਮੈਂਸ ਕਰੀਏ, ਤਾਂ ਇਸ ਨੂੰ ਮੱਦੇਨਜ਼ਰ ਰੱਖ ਕੇ ਮੈਂ ਸਟੇਜ ਪਰਫੋਰਮੈਂਸ ਕਰ ਰਿਹਾ। ਮੈਂ ਪਹੁੰਚਣਾ ਚਾਹਨਾ ਆਪਦੇ ਕੰਮ ਦੇ ਬਲਬੂਤੇ ਤੇ।
ਹੂੰ
ਠੀਕ ਹੈ ਜੀ, ਆਪਾਂ ਸਿਫਾਰਿਸ਼ ਤੇ ਤਾਂ ਹਰ ਕੋਈ ਪਹੁੰਚ ਜਾਂਦਾ ਜੀ, ਹਨਾ ਜੀ। ਤੁਹਾਡੀ ਸਿਫ- ਅ, ਸਿਫਾਰਿਸ਼ ਤੁਸੀਂ ਪਵਾਓ ਤਾਂ ਆਪਾਂ ਵੱਡੇ ਤੋਂ ਵੱਡੇ ਬੰਦੇ, ਸਿੰਗਰ, ਕਿਸੇ ਨੂੰ ਵੀ, ਜੋ ਵੀ ਲੀਜੈਂਡ ਬੰਦੇ ਨੂੰ ਆਪਾਂ ਮਿਲ ਸਕਦੇ ਹਾਂ। ਪਰ ਜੇ ਆਪਾਂ ਇਹੀ ਆਪਾਂ ਨੂੰ ਕੰਮ ਦੇ ਥਰੂ ਉਹਦੇ ਤੱਕ ਪਹੁੰਚੀਏ ਤਾਂ ਬਹੁਤ ਵੱਡੀ ਗੱਲ ਹੈ। ਸੋ ਬਸ ਇਹ ਹੁਣ ਮੈਂ ਟੀਚਾ ਅਪਣਾਇਆ ਕਿ ਮੈਂ ਆਪਦੇ ਕੰਮ ਦੇ ਥਰੂ Diljit Dosanjh ਤੱਕ ਪਹੁੰਚਣਾ ਹੈ। ਬਾਕੀ ਜਿਹੜੇ ਤੁਹਾਡੇ ਮੇਰੇ ਰੱਬ ਵਰਗੇ ਭਰਾ ਵੀਰ, ਉਹਨਾਂ ਦਾ ਮੈਨੂੰ ਬਹੁ- ਸਾਥ ਚਾਹੀਦਾ ਹੈ। ਸਾਥ ਨਹੀਂ, ਬਹੁਤ ਜ਼ਿਆਦਾ ਸਾਥ ਚਾਹੀਦਾ ਹੈ, ਕਿਉਂਕਿ ਉਹ ਇੱਕ ਲੈਵਲ ਬਹੁਤ ਉੱਚਾ ਤੇ ਹਾਈ ਹੈ। ਉਸ ਤੱਕ ਪਹੁੰਚਣ ਲਈ ਆਪਾਂ ਨੂੰ ਕਈ ਔਕੜਾਂ ਆਉਣਗੀਆਂ, ਮੁਸੀਬਤਾਂ ਆਉਣਗੀਆਂ। ਹੁਣ ਮੇਰਾ ਇੱਕ ਪੇਜ ਸਸਪੈਂਡ ਹੋ ਗਿਆ, ਇੱਕ ਛੱਡ ਕੇ ਦੋ ਪੇਜ ਸਸਪੈਂਡ ਹੋ ਗਏ ਮੇਰੇ। ਠੀਕ ਹੈ ਜੀ, ਇਹ ਸਿਰਫ ਮੈਂ ਅਜੇ ਦੋ ਸਟੇਜਾਂ ਕੱਢੀਆਂ ਬਠਿੰਡੇ ਦੇ ਪੰਜੋਏ ਦੇ ਵਿੱਚ। ਪਹਿਲੀ ਸਟੇਜ ਮੈਂ ਉਹਨਾਂ ਨੂੰ ਮਿੰਨਤਾਂ ਕਰਕੇ ਕਿਹਾ ਵੀ ਮੈਨੂੰ ਸਟੇਜ ਦੇ ਦਿਓ ਇੱਕ ਪਲੀਜ਼। ਇੱਕ ਆਪਾਂ ਸਟੇਜ ਕੱਢੀ। ਜਦੋਂ ਉਸ ਤੋਂ ਬਾਅਦ ਚਲੋ ਆਪਾਂ ਐ ਨਹੀਂ ਕਹਿੰਦੇ ਵੀ ਉਹਨਾਂ ਨੇ ਮਿੰਨਤਾਂ ਕੱਢੀਆਂ, ਪਰ ਉਹਨਾਂ ਨੇ ਮੈਨੂੰ ਵਾਰ-ਵਾਰ ਫੋਨ ਕੀਤੇ ਦੂਜੀ ਲਈ, ਦੂਜੀ ਸਟੇਜ ਲਈ। ਕਹਿੰਦੇ ਵੀ ਤੁਹਾਡਾ ਖਰਚਾ ਦੱਸੋ, ਤੁਹਾਡਾ ਬਜਟ ਕਿੰਨਾ ਹੈ?
ਮੈਨੂੰ ਬਹੁਤ ਖੁਸ਼ੀ। ਮੈਂ ਭੱਜ ਕੇ ਗਿਆ ਮਾਤਾ ਜੀ ਕੋਲ, ਮੈਂ ਕਿਹਾ ਮਾਤਾ ਜੀ ਵੀ ਪੈਸੇ ਦੀ ਡਿਮਾਂਡ ਕਰ ਰਹੇ ਨੇ। ਤੇ ਮਾਤਾ ਜੀ ਕਹਿੰਦੇ ਵੀ ਆਪਾਂ ਇਹ ਕੰਮ ਨਹੀਂ ਕਰਨਾ, ਕਿਉਂਕਿ ਮੈਨੂੰ ਘਰੋਂ ਸਪੋਰਟ ਨਹੀਂ ਹੈਗੀ।
ਹੂੰ।
ਠੀਕ ਹੈ, ਉਹ ਰੋਕਦੇ ਨੇ, ਕਹਿੰਦੇ ਆਪਾਂ ਇਹ ਕੰਮ 'ਚ ਨਹੀਂ ਪੈਣਾ, ਸਰਦਾਰਾਂ ਦੇ ਮੁੰਡਿਆਂ ਵੀ ਤੁਸੀਂ ਆਪਦਾ, ਤੁਹਾਨੂੰ ਤੁਹਾਡਾ ਵਧੀਆ ਰੋਜ਼ਗਾਰ ਚੱਲੀ ਜਾਂਦਾ, ਬਿਜ਼ਨਸ ਚੱਲੀ ਜਾਂਦਾ, ਆਪਦਾ ਉਹ ਕੰਮ ਕਰੋ।
ਨਹੀਂ, ਤੁਸੀਂ ਮੋਬਾਈਲਾਂ ਦੀ ਦੁਕਾਨ ਸਾਰਾ ਦਿਨ ਖੋਲ੍ਹਦੇ ਹੋ?
ਸਾਰਾ ਦਿਨ ਜੀ।
ਰਿਪੇਅਰ ਦਾ ਕੰਮ ਹੈ ਜਾਂ ਵੈਸੇ ਵੇਚਣ ਦਾ?
ਰਿਪੇ ਦੇਖੋ ਜੀ, ਓਵਰਆਲ ਕੰਮ ਹੈ, ਰਿਪੇਅਰਿੰਗ ਦਾ ਵੀ ਹੈ ਤੇ ਆਪਾਂ ਠੀਕ ਵੀ ਕਰਦੇ ਹਾਂ, ਵੇਚਦੇ ਵੀ ਹਾਂ, ਨਵੇਂ ਪੁਰਾਣੇ ਫੋਨ ਸਾਰੇ।
ਓਕੇ।
ਮਾਣਕ ਮੋਬਾਈਲ ਨਾਮ ਤੋਂ ਅੱਜ ਤੋਂ ਵੀਹ ਸਾਲ ਹੋ ਗਏ ਇਹ ਆਪਣਾ ਬ੍ਰਾਂਡ ਚੱਲ ਰਿਹਾ ਅਬੋਹਰ ਸ਼ਹਿਰ ਦੇ ਵਿੱਚ।
ਅਬੋਹਰ ਸ਼ਹਿਰ ਦੇ ਵਿੱਚ।
Yes sir.
ਤੇ ਜਿਹੜੇ ਤੁਸੀਂ ਹੁਣ ਪ੍ਰੋਗਰਾਮ ਬੁੱਕ ਕਰਦੇ ਹੋ, ਉਹਦਾ ਕੋਈ ਨੰਬਰ ਨੰਬਰ ਕਰ ਸਕਦੇ ਹੋ ਤੁਸੀਂ ਬੁੱਕ ਜੇ ਕਿਸੇ ਨੇ ਪ੍ਰੋਗਰਾਮ ਕਰਾਉਣਾ?
ਹਾਂਜੀ ਹਾਂਜੀ, ਮੇਰਾ ਇੱਕੋ ਪੁਰਾਣਾ ਨੰਬਰ ਹੈ ਜੀ, ਅਠਾਨਵੇਂ ਇੱਕ ਪੰਤਾਲੀ ਤੇ ਪੰਦਰਾਂ ਇੱਕ ਉੱਨੀ। ਲਾਈਵ ਬੁਕਿੰਗ ਲਈ ਸੰਪਰਕ ਜਦੋਂ ਮਰਜ਼ੀ, ਜਿਹੜਾ ਮਰਜ਼ੀ, ਐਵਰੀ ਟਾਈਮ ਆਪਾਂ ਹਾਜ਼ਰ ਹਾਂ ਜੀ। ਰਾਤ ਨੂੰ, ਦਿਨੇ ਪਰਫੋਰਮੈਂਸ ਦਿਆਂਗੇ। ਇੱਕ ਕੰਡੀਸ਼ਨ ਹੋਰ ਹੈ, ਜੇ ਪਰਫੋਰਮੈਂਸ ਦੇ ਵਿੱਚ ਤੁਹਾਨੂੰ ਕਮੀ ਲੱਗਦੀ ਹੈ ਮੇਰੇ, ਤਾਂ ਉਸ ਜਿਹੜੀ ਆਪਾਂ ਸਟੇਜ ਦੀ, ਪ੍ਰੋਗਰਾਮ ਦੀ ਫੀਸ ਛੱਡ ਦਿਆਂਗੇ, ਕਲੀਅਰ ਛੱਡ ਦਿਆਂਗੇ।
ਹੂੰ। ਓਕੇ ਓਕੇ।
ਤੇ ਜੇ ਵਨਸ ਮੋਰ ਕਰਤੀ ਫਿਰ ਤੁਹਾਡੀ ਖੁਸ਼ੀ ਹੈ।
ਤੇ ਤੁ ਤੁਹਾਨੂੰ ਇਹ ਪਤਾ ਕਦੋਂ ਲੱਗਿਆ ਵੀ ਤੁਹਾਡੀ ਜਿਹੜੀ ਸ਼ਕਲ ਹੈ, ਮੰਨ ਕੇ ਚਲੋ ਵੀ ਉਹਨਾਂ ਨੂੰ ਦਲਜੀਤ ਬਾਈ ਨਾਲ ਲੱਗਦੀ ਹੈ?
ਇਹ ਬਹੁਤ ਇਹ ਪੁਆਇੰਟ ਹੈ, ਪੁਆਇੰਟ ਹੈ, ਇਹ ਬਹੁਤ ਹਾਸੇ ਵਾਲੀ ਗੱਲ ਹੈ ਵੀਰੇ। ਜਿਹੜੇ ਕੈਂਚੀਆਂ ਤਿੱਖੀਆਂ ਕਰਨ ਵਾਲੇ ਨਹੀਂ ਆਉਂਦੇ,
ਹੂੰ
ਇਹ Diljit Dosanjh ਦੇ ਸਟਾਈਲ 'ਚ ਦੱਸੋ।
ਹਾਂ, ਉਹ ਜਿਹੜੇ ਉਹ ਕੈਂਚੀਆਂ ਤਿੱਖੀਆਂ ਕਰਨ ਵਾਲੇ ਨਹੀਂ ਆਉਂਦੇ, ਕੈਂਚੀਆਂ ਤਿੱਖੀਆਂ ਕਰਨ ਵਾਲੇ,
ਜੇ ਭਾਜੀ
ਹੂੰ
ਉਹ ਸਾਈਕਲ ਤੇ ਇੱਕ ਜਣਾ ਮੇਰੀ ਦੁਕਾਨ ਸਾਹਮਣੇ ਆ ਕੇ ਖੜ ਗਿਆ ਦੁਪਹਿਰੇ ਜੀ।
ਹੂੰ
ਤੇ ਮੈਂ ਕਿਹਾ ਵੋਏ ਵੋਏ ਵੋਏ, ਇੰਨੀ ਗਰਮੀ, ਮਤਲਬ ਕੋਈ ਹੋਣਾ, ਚਲੋ ਬੰਦਾ ਆਇਆ ਹੋਣਾ ਫੋਨ ਠੀਕ ਕਰਾਉਣ ਜਾਂ ਕਿਵੇਂ। ਅੱਧੇ ਘੰਟੇ ਬਾਅਦ ਗਾਇਬ।
ਹੂੰ
ਦੂਜੇ ਦਿਨ ਉਹੀ ਟਾਈਮ ਫੇਰ ਆ ਗਿਆ।
ਹੂੰ
ਮੈਂ ਕਿਹਾ ਇਹ ਪਤੰਦਰ ਕਰੂ ਕੁਛ। ਅੱਧੇ ਘੰਟੇ ਬਾਅਦ ਗਾਇਬ।
ਹੂੰ
ਜਦੋਂ ਤੀਜੇ ਦਿਨ ਵੇਖਿਆ, ਨਾਲ ਦੋ ਜਣੇ ਹੋਰ ਆ ਗਏ ਕੈਂਚੀਆਂ ਤਿੱਖੀਆਂ ਕਰਨ ਵਾਲੇ।
ਹੂੰ
ਮੈਂ ਮੇਰੇ ਤੋਂ ਨਹੀਂ ਰਿਹਾ ਗਿਆ। ਮੈਂ ਕਿਹਾ ਬਾਈ ਜੀ ਅੰਦਰ ਆਓ, ਉਰਾਂ ਆਓ, ਬੈਠੋ। ਮੈਂ ਕਿਹਾ ਪਾਣੀ ਪੀਓਗੇ? ਮੈਂ ਕਿਹਾ ਮੈਂ ਕਿਹਾ ਯਾਰ ਤੁਹਾਡਾ ਕੀ ਰਫੜ ਕੀ ਹੈ, ਚੱਕਰ ਕੀ ਤੁਹਾਡਾ? ਕਹਿੰਦੇ ਕੀ? ਮੈਂ ਕਿਹਾ ਯਾਰ ਪਰਸੋਂ ਤੂੰ ਇੱਕ ਆਇਆ, ਕੱਲ ਵੀ ਤੂੰ ਫੇਰ ਆਇਆ, ਮੈਂ ਕਿਹਾ ਅੱਜ ਤੂੰ ਦੋ ਹੋਰ ਲਿਆਇਆ। ਮੈਂ ਕਿਹਾ ਕੀ ਕੋਈ ਕੋਈ ਚੱਕਰ ਹੈ, ਕੋਈ ਘਾਟਾ ਵਾਧਾ ਆਪਣਾ ਨੁਕਸਾਨ ਕਰਨਾ ਹੈ? ਕਹਿੰਦਾ ਨਹੀਂ ਭਾਜੀ, ਕਹਿੰਦਾ ਵੀਰੇ ਸਾਨੂੰ ਨਹੀਂ ਪਤਾ, ਅਸੀਂ ਜੱਟ ਐਂਡ ਜੂਲੀਅਟ ਮੂਵੀ ਦੇਖੀ ਹੈ, ਕਹਿੰਦਾ ਉਹ ਤੇ ਜਿਹੜਾ ਗਿਆਨੀ ਹੈ ਨਾ, ਜਿਹੜਾ ਹੱਸਦਾ ਹੈ, ਕਹਿੰਦਾ ਉਹ ਬਾਈ ਤੇਰੇ ਤਰ੍ਹਾਂ ਲੱਗਦਾ ਹੈ ਪੂਰਾ। ਮੈਂ ਕਿਹਾ ਅੱਛਾ। ਕਹਿੰਦਾ ਬਾਈ ਮੈਂ ਪਹਿਲੇ ਦਿਨ ਮੂਵੀ ਦੇਖੀ, ਦੂਜੇ ਦਿਨ ਮੈਂ ਤੇਰੀ ਸ਼ਕਲ ਵੇਖੀ, ਕਹਿੰਦਾ ਮੈਨੂੰ ਬਾਈ ਤੂੰ ਪੂਰਾ ਉਵੇਂ ਦਾ ਲੱਗਿਆ, ਸਾਈਡ ਪੋਜ ਵੀ ਤੇ ਸਾਹਮਣਿਓਂ ਵੀ।
ਹੂੰ ਹੂੰ
ਕਹਿੰਦਾ ਇਸ ਜਿਹੜਾ ਦੂਜਾ ਬੰਦਾ ਨਾ, ਇਹਦਾ ਰੂਟ ਦਸ ਕਿਲੋਮੀਟਰ ਪਰ ਹੈ, ਇਹਦਾ ਦਸ ਕਿਲੋਮੀਟਰ ਉਧਰ ਨੂੰ ਹੈ।
ਹੂੰ
ਕਹਿੰਦਾ ਅੱਜ ਮੈਂ ਇਹਨਾਂ ਨੂੰ ਛੁੱਟੀ ਕਰਾ ਕੇ ਤੈਨੂੰ ਵਿਖਾਣ ਲਿਆਇਆ। ਕਹਿੰਦਾ ਆਇਓ ਤੁਹਾਨੂੰ ਗਿਆਨੀ ਵਿਖਾ ਕੇ ਲਿਆਇਆ। ਤੇ ਕਹਿੰਦਾ ਵੀ ਦੱਸ ਵੀ ਗਿਆਨੀ। ਕਹਿੰਦਾ ਨਾ ਨਾ ਵੀਰੇ ਯਾਰ, ਕਹਿੰਦਾ ਭਾਵੇਂ ਅੱਜ ਕਮਾਈ ਨਹੀਂ ਕੀਤੀ, ਪਰ ਕਹਿੰਦਾ ਆਪਾਂ ਬੰਦੇ ਨੂੰ ਮਿਲਿਆ ਯਾਰ ਜਿਹੜਾ Diljit Dosanjh, ਕਹਿੰਦਾ ਵੀ ਆਪਣੇ ਅਬੋਹਰ ਚ ਮਿਲ ਗਿਆ, ਵੀ ਉਹਦੇ ਤਾਈਂ ਪਹੁੰਚਣਾ ਬਹੁਤ ਮੁਸ਼ਕਲ ਹੈ, ਤਾਂ ਕਰਕੇ ਜੀ ਇਹ।
ਹੂੰ। ਤੇ ਜੇ ਵੀਡੀਓ ਦਲਜੀਤ ਭਰਾ ਅ, ਭਾਜੀ ਤੱਕ ਪਹੁੰਚ ਗਈ, ਤੁਸੀਂ ਕੀ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਆਪਦੇ ਵੱਲੋਂ?
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਬਈ ਜੇ Diljit Dosanjh ਤੱਕ ਮੇਰੀ ਇਹ ਆਵਾਜ਼ ਵੀਡੀਓ ਪਹੁੰਚਦੀ ਹੈ ਬਸ ਮਿਲਣਾ ਇੱਕ ਵਾਰੀ ਯਾਰ।
ਹੂੰ ਅੱਛਾ, ਬਸ ਮਿਲਣਾ ਹੈ।
ਵੀ ਸਾਰਿਆਂ ਦਾ ਇਹ ਹੁੰਦਾ, ਇੱਛਾ ਹੁੰਦੀ ਵੀ ਮਿਲਣਾ ਹੈ। ਹੁਣ ਜਿਵੇਂ ਕੋਈ ਸ਼ਾਹਰੁਖ ਖਾਨ ਦਾ ਫੈਨ ਆ, ਉਹ ਸ਼ਾਹਰੁਖ ਖਾਨ ਨੂੰ ਮਿਲਣਾ ਚਾਹੁੰਦਾ ਹੈ। ਜਿਹੜਾ ਕੋਈ ਮੰਨ ਕੇ ਚੱਲੋ ਗੁਲਾਬ ਸਿੱਧੂ ਦਾ ਫੈਨ ਹੈ, ਠੀਕ ਹੈ, ਸਾਡੇ ਬਾਈ ਜੀ ਖੜੇ ਨੇ, ਬਹੁਤ ਵੱਡੇ ਫੈਨ ਨੇ, ਇਹਦਾ ਪੂਰੀ ਢੂਈ ਵਿੰਨੀ ਹੋਈ ਇਹਨਾਂ ਦੀ ਗੁਲਾਬ ਸਿੱਧੂ ਨਾਲ। ਹਾਂ, ਤੇ ਮੇਰਾ ਵੀ ਇੱਕ ਚਾਅ ਹੈ ਕਿ ਮੈਂ ਨਾ ਬਿਨਾਂ ਸਿਫਾਰਿਸ਼, ਬਿਨਾਂ ਬਿਨਾਂ ਕਿਸੇ ਸਪੋਰਟ ਤੋਂ ਦੇ ਤਾਈਂ ਪਹੁੰਚਾਂ, ਬਟ ਕੰਡੀਸ਼ਨ ਇਹ ਹੈ ਕਿ ਮੈਂ ਪਹੁੰਚਾਂ ਤਾਂ ਆਪਦੀ ਮਿਹਨਤ ਤੇ ਪਹੁੰਚਾਂ ਕਿ ਜਦੋਂ ਉਹ ਮੇਰੀ ਕੋਈ ਸਰ ਮੇਰੀ ਰੀਲ ਵੇਖਣ ਤੇ ਉਹਨੂੰ ਲੱਗੇ ਯਾਰ ਵੀ ਆਪਣੀ ਟੀਮ ਚ ਕਹਿਣ ਬਾਈ ਯਾਰ ਹੈ ਮੁੰਡੇ 'ਚ ਗੱਲਬਾਤ ਵੀ ਇਹਨੂੰ ਯਾਰ ਮਿਲਣਾ, ਕੰਟੈਕਟ ਕਰੋ। ਮਤਲਬ ਇਹ ਦਿਨ ਮੈਂ ਉਡੀਕ ਦੇ ਵਿੱਚ ਆਪਦੀ ਪਰਫੋਰਮੈਂਸ, ਜੋ ਖਰਚਾ ਲੱਗ ਰਿਹਾ, ਭਾਵੇਂ ਮੇਰਾ ਇੱਕ ਸਟੇਜ ਤੇ ਪੱਚੀ ਹਜ਼ਾਰ ਲੱਗੇ, ਪੰਜਾਹ ਹਜ਼ਾਰ ਲੱਗੇ, ਇੱਕ ਵਾਰੀ ਪੱਲਿਓਂ ਲਾ ਰਹੇ ਹਾਂ ਜੀ।
ਹੂੰ ਬਿਲਕੁਲ।
ਤੇ ਹੁਣ ਤੱਕ ਦਾ ਮੈਂ ਸਾਢੇ ਤਿੰਨ ਲੱਖ ਰੁਪਈਆ ਆਪਦੀ ਜੇਬ ਚੋਂ ਲਾ ਚੁੱਕਿਆ, ਕੋਈ ਦੋ ਰਾਏ ਨਹੀਂ। ਇੱਕ ਕਾਪੀ ਤੇ ਕੱਲੀ ਕੱਲੀ ਆਈਟਮ ਲਿਖੀ ਹੋਈ ਹੈ ਵੀ ਕਿਸ ਦਿਨ ਤੋਂ ਸ਼ੁਰੂ ਕੀਤਾ ਸੀ। ਜੋ ਮੇਰੀ ਡਰੈਸਿਸ ਆ ਤੁਸੀਂ ਵੇਖ ਸਕਦੇ ਹੋ, ਹੁਣ ਤੱਕ ਦੀਆਂ ਤਿੰਨ ਡਰੈਸਿਸ ਮੈਂ ਸਟਿਚ ਕਰਵਾ ਚੁੱਕਿਆ, ਠੀਕ ਹੈ ਜੀ। ਤੇ ਬਾਕੀ ਤੁਹਾਡੇ ਵੀਰਾਂ ਭਰਾਵਾਂ ਦਾ ਬਹੁਤ ਬਹੁਤ ਮੈਨੂੰ ਸਾਥ ਚਾਹੀਦਾ ਉੱਥੇ ਤੱਕ ਪਹੁੰਚਣ ਲਈ।
ਠੀਕ ਹੈ ਜੀ, ਤੇ ਵੀਡੀਓ ਨੂੰ ਸ਼ੇਅਰ ਕਰਕੇ ਜੀ Diljit Dosanjh ਬਾਈ ਤੱਕ ਜ਼ਰੂਰ ਪਹੁੰਚਾ ਦਿਓ, ਕਿਉਂਕਿ ਹਰੇਕ ਦਾ ਜੀ ਹਮਸ਼ਕਲ ਹੁੰਦਾ ਹੈ ਤੇ Diljit Dosanjh ਬਾਈ ਦਾ ਹਮਸ਼ਕਲ ਬਿਲਕੁਲ ਹੂਬਹੂ ਆਪਾਂ ਨੂੰ ਮਿਲ ਗਿਆ ਜੀ। ਤੇ ਉਹਨਾਂ ਨੂੰ ਵੀ ਇਹ ਹੈ ਵੀ ਉਹਨਾਂ ਨੂੰ ਚਾਹਣ ਵਾਲੇ ਨੇ ਇਹ ਬਹੁਤ ਜ਼ਿਆਦਾ ਤੇ ਖੁਦ ਮਿਹਨਤ ਕਰਨ ਵਾਲੇ ਨੇ, ਵੀ ਜ਼ਰੂਰ ਉਹ ਇਹਨਾਂ ਨੂੰ ਮਿਲਣ।